ਲਗਾਤਾਰ ਹਰਿਆਣਾ ਬਾਰਡਰ ਤੇ ਕਿਸਾਨ ਡਟੇ ਹੋਏ ਨੇ ਤੇ ਉਹਨਾਂ ਵੱਲੋਂ ਪੂਰੀ ਜਹਿਦ ਕੀਤੀ ਜਾ ਰਹੀ ਹੈ ਹਰਿਆਣਾ ਬਾਰਡਰ ਨੂੰ ਪਾਰ ਕਰਨ ਦੀ, ਜਿਹਦੇ ਚੱਲਦੇ ਪੁਲਿਸ ਦੇ ਵੱਲੋਂ ਸ਼ਕਤੀ ਬਲ ਦਾ ਪ੍ਰਯੋਗ ਕੀਤਾ ਜਾ ਰਿਹਾ ਹੈ। ਜਿੱਥੇ ਅਥਰੂ ਗੈਸ ਦੇ ਗੋਲੇ ਵਰਸਾਏ ਜਾ ਰਹੇ ਨੇ, ਉੱਥੇ ਹੀ ਰਬੜ ਦੀਆਂ ਗੋਲੀਆਂ ਵੀ ਚਲਾਈਆਂ ਜਾ ਰਹੀਆਂ ਨੇ, ਜਿਸ ਦੌਰਾਨ ਹੁਣ ਤੱਕ ਕਈ ਕਿਸਾਨ ਜ਼ਖਮੀ ਹੋਏ ਨੇ। ਉੱਥੇ ਹੀ ਇੱਕ ਸਿੱਖ ਨੌਜਵਾਨ ਜਿਸਦੇ ਕਿ ਇਹਨਾਂ ਰਬੜ ਦੀਆਂ ਗੋਲੀਆਂ ਦੇ ਨਿਸ਼ਾਨ ਪਏ ਨੇ ਤੇ ਉਸਨੇ ਦਿਖਾਇਆ ਕਿ ਕਿਸ ਤਰੀਕੇ ਦੇ ਨਾਲ ਉਸ ਦਾ ਸਰੀਰ ਛਲਣੀ ਕਰ ਦਿੱਤਾ ਹੈ, ਪਰ ਉਹ ਫਿਰ ਵੀ ਡਟੇ ਰਹਿਣਗੇ।
ਆਹ ਦੇਖ ਲਓ ਜੀ, ਖਾਲਸਾ ਜੀ ਨੇਗੇ ਬਾਈ ਦਾ ਬਾਈ ਸਾਰਾ ਪਿੰਡ ਆਪਾਂ ਕਹੀਏ ਸੰਨ ਨਹੀਂ ਕਰਿਆ ਪਿਆ। ਇਹ ਜੀ ਜਿਹੜੇ ਉਹ ਰਬੜ ਦੇ ਮਾਰਦੇ ਆ ਹਨਾ, ਫਾਇਰ ਮਾਰਦੇ ਆ।
ਇਹ ਬਾਈ ਜੀ ਨਾ ਜੀ, ਇਹ ਦੁਨਾਲੀ ਦਾ ਕੱਚਾ ਰੌਂਦ 12 ਬੋਰ ਦਾ।
ਅੱਛਾ, ਦਨਾਲੀ ਦੇ ਨਾਲ ਫਾਇਰ ਹੋਇਆ ਪਿਆ ਇਹ।
ਦੁਨਾਲੀ ਦਾ ਕੱਚਾ ਰੌਂਦ 12 ਬੋਰ ਦਾ, ਉਹਦੇ ਸ਼ਰੇ ਆ ਬਾਈ।
ਹਾਂ, ਉਹਦੇ ਸਰਲੇ ਵੱਜੇ ਪਏ ਆ। ਦੇਖ ਲਓ ਬਾਈ ਯਾਰ, ਇਦੋਂ ਉੱਤੇ ਕੀ ਆਪਾਂ ਕਹੀਏ ਹਨਾ ਦਰਿੰਦਗੀ।
ਬਾਕੀ ਬਾਈ ਆਪਣੀ ਚੜ੍ਹਦੀ ਕਲਾ, ਬਾਈ ਦੀਪ ਸਿੱਧੂ ਨੂੰ ਇੱਥੇ ਰੱਖ ਕੇ ਬਾਈ ਅੱਗੇ ਚੱਲਦੇ ਪਏ ਆ।
ਠੀਕ ਹੈ ਜੀ।
ਹਾਂ, ਤਾਂ ਆਪਾਂ ਤਾਂ ਇਹੀ ਗੱਲ, ਮੈਂ ਗੱਡੀ ਦੇ ਮਗਰ ਬੈਨਰ ਵੀ ਲਵਾਇਆ ਬਾਈ ਦੀਪ ਸਿੱਧੂ ਦਾ।
ਉਹ ਤੁਹਾਡੀ ਕਾਲੀ ਗੱਡੀ ਉੱਥੇ ਤੁਹਾਡੀ ਖੜੀ ਹੈਗੀ ਹਨਾ?
ਹਾਂ, ਹਾਂਜੀ ਹਾਂਜੀ ਹਾਂਜੀ, ਬੈਨਰ ਵੀ ਲੈ ਕੇ ਆਏ ਆ।
ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ
ਬਾਈ ਦੀਪ ਸਿੱਧੂ ਨੂੰ ਸੋਚ ਦੇ ਵਿੱਚ ਨਾਲ ਲੈ ਕੇ ਜਾਵਾਂਗੇ, ਪਰ ਅੱਜ ਜੇ ਬਾਈ ਦੀਪ ਹੁੰਦਾ ਨਾ, ਉਹਨੂੰ ਅਸੀਂ ਦਿੱਲੀ ਹੋਣਾ।
ਨਹੀਂ, ਬਿਲਕੁਲ ਤਾਂ ਗੱਲ ਹੀ ਵੱਖਰੀ ਹੋਣੀ ਸੀ ਬਾਈ। ਬਿਲਕੁਲ ਬਾਈ, ਗੱਲ ਹੀ ਵੱਖਰੀ ਹੋਣੀ ਸੀ। ਬਿਲਕੁਲ ਬਾਈ, ਬਿਲਕੁਲ ਬਿਲਕੁਲ ਬਾਈ, ਬਿਲਕੁਲ।
ਬਾਈ ਕੱਲ ਵੀ ਯਾਦ ਆਈ ਬਾਈ ਦੀ, ਅੱਜ ਵੀ ਆਈ ਹੈ।
ਇਹ ਗੱਲ ਤੇ ਬਾਈ ਮੇਰੀ ਵੀ ਨਾ ਗੱਡੀ ਦੇਖ ਲਈ, ਮੇਰੀ ਗੱਡੀ ਦੇ ਵਿੱਚ ਬਾਈ ਦੀਪ ਸਿੱਧੂ ਦੀ ਫੋਟੋ ਲੱਗੀ ਹੋਈ ਹੈ।
ਬਾਈ ਲੱਖਾ ਆਇਆ ਸੀਗਾ ਬਾਈ,
ਹਾਂਜੀ ਹਾਂਜੀ ਬਾਈ, ਫੁੱਟਪਾਥ ਤੇ ਹੋ ਜਾਓ ਜੀ, ਰਸਤਾ ਵੀ ਨਹੀਂ ਆਪਾਂ ਉਹ ਕਰਨਾ।
ਅੱਜ ਬਾਈ ਲੱਖਾ ਵੀ ਆਇਆ ਸੀਗਾ।
ਹਾਂਜੀ
ਅੱਜ ਉਹਨਾਂ ਦੇ ਕੋਲ ਵੀ ਇਹ ਗੱਲ ਮੈਂ ਕਹੀ ਸੀਗੀ ਕਿ ਬਾਈ ਦੀਪ ਸਿੱਧੂ ਦੀ ਗੱਲ ਯਾਦ ਆਉਂਦੀ ਹੈ, ਭੱਜਣ ਵਾਲੇ ਨੂੰ ਧਰਤੀ ਚਾਹੀਦੀ, ਉੱਡਣ ਵਾਲੇ ਨੂੰ ਅਸਮਾਨ, ਸਾਨੂੰ ਇਹ ਦੋਨੋਂ ਚਾਹੀਦੇ ਆ।
ਬਿਲਕੁਲ, ਆਪਾਂ ਨੂੰ ਇਹ ਦੋਨੇ ਤੁਹਾਡੀ ਗੱਡੀ ਦੇ ਵੀ ਇਹੀ ਲਿਖਿਆ ਹੋਇਆ ਨਾ, ਮੈਂ ਹੁਣ ਆਹ ਪੜ੍ਹ ਕੇ ਆਇਆ।
ਹਾਂਜੀ, ਜਿੱਥੇ ਵੀ ਮਿਲਣਗੇ, ਜਦੋਂ ਵੀ ਮਿਲਣਗੇ, ਅਸੀਂ ਛੱਡਣੇ ਥੋੜੀ ਆ।
ਬਿਲਕੁਲ ਬਾਈ, ਬਿਲਕੁਲ
ਪਰ ਜਿਹੜੀਆਂ ਜਥੇਬੰਦੀਆਂ ਨੇ ਬਾਈ ਦੀਪ ਸਿੱਧੂ ਨੂੰ ਗੱਦਾਰ ਕਿਹਾ ਸੀ, ਉਹ ਅੱਜ ਘਰੇ ਬੈਠੀਆਂ, ਉਹ ਗੱਦਾਰ ਬਣ ਗਈਆਂ।
ਬਿਲਕੁਲ ਬਾਈ। ਉਹ ਅਸਲ 'ਚ ਹਾਂ, ਉਹਨਾਂ ਨੂੰ ਕੀ ਹੁੰਦਾ ਬਾਈ ਯਾਰ ਵੀ ਕਿਤੇ ਇਹ ਨਾ ਮੂਹਰੇ ਆ ਜਾਣ ਹਨਾ, ਅਸਲ 'ਚ ਜਿਹੜੀ ਚੌਧਰ ਦੀ ਭੁੱਖ ਆ ਨਾ ਉਹਨੇ ਬਾਹਲਾ।
ਹਾਂਜੀ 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 ਬਾਈ, ਜਿਹੜੀਆਂ ਹੁਣ ਜਥੇਬੰਦੀਆਂ ਆਈਆਂ, ਇਹ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਮੋਰਚਾ ਆਇਆ। ਇਹ ਜੁਝਾਰੂ ਉਹ ਯੋਧੇ ਆਏ ਨੇ ਜਿਹੜੇ ਵਿਕੇ ਨਹੀਂ ਸੀ, ਨਾ ਹੀ ਵਿਕਣਗੇ।
ਬਿਲਕੁਲ ਜੀ, ਜਿਹੜੇ ਵਿਕੇ ਨਹੀਂ ਸੀ, ਨਹੀਂ ਵਿਕਣਗੇ। ਬਿਲਕੁਲ
ਤੇ ਮੇਰੀ ਇਹ ਤੁਹਾਡੇ ਚੈਨਲ ਲਈ ਇੱਕ ਅਪੀਲ ਹੈ ਨੌਜਵਾਨਾਂ ਕਿਸਾਨਾਂ ਨੂੰ ਜਿਹੜੇ ਘਰਾਂ ਦੇ ਵਿੱਚ ਬੈਠੇ ਨੇ, ਇਹ ਨਾ ਸੋਚੋ ਕਿ ਇਕੱਲੀ ਕਿਸਾਨਾਂ ਦੀ ਲੜਾਈ ਹੈ।
ਬਿਲਕੁਲ ਜੀ, ਬਿਲਕੁਲ
ਛੋਟਾ ਵਪਾਰੀ, ਦੁਕਾਨਦਾਰ, ਚਾਹੇ ਜ਼ਿਮੀਂਦਾਰ ਹੈ, ਵੱਡਾ ਹੋਵੇ, ਮੋਦੀ ਨੇ 2024 ਚ ਜਿੱਤ ਕੇ ਪ੍ਰਧਾਨ ਮੰਤਰੀ ਦਾ ਅਹੁਦਾ ਖਤਮ ਕਰਕੇ ਰਾਸ਼ਟਰਪਤੀ ਖੁਦ ਬਣਨਾ ਹੈ ਤੇ ਰਾਸ਼ਟਰਪਤੀ ਰਾਜ ਲਾਗੂ ਕਰ ਦੇਣਾ, VOTING ਬੰਦ ਹੋ ਜਾਏਗੀ।
ਬਿਲਕੁਲ ਜੀ,
ਇਹਦੀ ਮਿਲਟਰੀ ਹੋਊਗੀ, ਇਹਦੀ ਪੁਲਿਸ ਹੋਊਗੀ, ਜਿੰਨੂੰ ਮਰਜ਼ੀ ਫੜੇਗਾ, ਜਿੰਨੂੰ ਮਰਜ਼ੀ ਛੱਡੇਗਾ।
ਮਨ ਮਰਜ਼ੀਆਂ ਕਰਨਗੇ ਫਿਰ।
ਅੰਬਾਨੀਆਂ ਅਡਾਨੀਆਂ ਨੂੰ ਰੇਲ ਵੇਚਤੀ, ਏਅਰਪੋਰਟ ਵੇਚਤੇ, ਫਿਰ ਸਭ ਕੁਝ ਵੇਚ ਦੂਗਾ, ਤੁਹਾਨੂੰ ਲੇਬਰ ਬਣਾ ਕੇ ਇਹ ਛੱਡੂਗਾ। ਹੁਣ ਮੌਕਾ ਹੈ ਭਰਾ ਮੇਰੇ, ਘਰੇ ਬੈਠਣ ਦਾ ਸਮਾਂ ਨਹੀਂ, ਬਾਹਰ ਨਿਕਲੋ, ਲੜੋ। ਮੈਨੂੰ ਮੇਰੇ ਡਾਕਟਰ ਨੇ ਮੈਨੂੰ ਕਿਹਾ ਸੀਗਾ ਤੁਹਾਡੇ ਸੱਟਾਂ ਬਹੁਤ ਨੇ, ਤੁਹਾਡੇ ਯਾਨੀ ਕਿ 46 ਉਹਨਾਂ ਨੇ ਰੈਣੇ ਕੱਢੇ ਹੋਏ ਆ, ਛਰੇ ਕੱਢੇ ਆ ਮੇਰੇ।
ਠੀਕ ਹੈ ਜੀ।
ਕਹਿੰਦੇ ਤੁਸੀਂ ਹਸਪੀਟਲ ਚਲੇ ਜਾਓ। ਮੈਂ ਕਿਹਾ ਪਰਵਾਹ ਨਹੀਂ ਬਾਈ, ਦੀਪ ਸਿੱਧੂ ਇੱਥੇ ਆ ਸਾਡੇ, ਇਹ ਦੁਬਾਰਾ ਫੇਰ ਲੜਾਂਗੇ।
ਨਹੀਂ ਬਿਲਕੁਲ ਬਾਈ।
ਕੱਲ ਵੀ ਲੱਗੀ ਆ ਰਬੜ ਦੀ ਗੋਲੀ ਗੋਡੇ ਤੇ, ਅੱਜ ਪਿੱਛੇ ਲੱਗੀ ਆ, ਪਰਵਾਹ ਨਹੀਂ, ਇਹ ਗੁਰੂਆਂ ਦੀ ਕਿਰਪਾ ਦੇ ਨਾਲ ਅਸੀਂ ਅੱਗੇ ਜਾਵਾਂਗੇ।
ਠੀਕ ਹੈ।
ਸੋ ਦੱਸ ਦਈਏ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ 13 ਫਰਵਰੀ ਨੂੰ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ ਸੀ, ਜਿਸ ਦੇ ਮੱਦੇਨਜ਼ਰ ਲਗਾਤਾਰ ਕਿਸਾਨ ਦਿੱਲੀ ਵੱਲ ਵਧ ਰਹੇ ਨੇ। Haqeeqat TV Punjabi ਲਈ ਬਿਊਰੋ ਰਿਪੋਰਟ।